ਜੈਕਾਰਾ ਕਰੜੇ ਜਠੇਰਿਆਂ ਵਡੇਰਿਆਂ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਸਤਿਕਾਰਯੋਗ ਕਰੜਾ ਸਮੂਹ ਸੰਗਤ ਅੱਗੇ ਬੇਨਤੀ ਹੈ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਈ ਜੂਨ ਵੀਹ ਸੌ ਪੱਚੀ ਐਤਵਾਰ ਦਿਨ ਨੂੰ ਕੰਦੋਲਾ ਨਗਰ ਦੇ ਵਿੱਚ ਸੰਗਤ ਦੇ ਸ਼ਮੂਲੀਅਤ ਦੇ ਨਾਲ ਸਾਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਪ੍ਰਸ਼ਾਂਤ ਓਂਕਾਰ ਮਿਊਜ਼ਿਕ ਗਰੁੱਪ ਬੰਗਿਆਂ ਤੋਂ ਪਹੁੰਚ ਰਹੇ ਹਨ। ਨਿਸ਼ਾਨ ਸਾਹਿਬ ਦੀ ਸੇਵਾ ਸਾਢੇ ਨੌ ਵਜੇ ਹੋਵੇਗੀ ਔਰ ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਉਹ ਨਗਰ ਕੰਦੋਲਾ ਦੇ ਵਿੱਚ ਬੜੇ ਧੂਮ-ਧਾਮ ਨਾਲ ਪਹੁੰਚੋ, ਸੇਵਾ ਕਰੋ, ਆਪਣਾ ਜੀਵਨ ਸਫਲਾ ਬਣਾਓ। ਔਰ ਅਸੀਂ ਸਾਰੀ ਸੰਗਤ ਦਾ ਦੇਸ਼ਾਂ ਵਿਦੇਸ਼ਾਂ ਤੋਂ ਅਤੇ ਹੋਰ ਪਿੰਡਾਂ ਤੋਂ ਆਪਣੀਆਂ ਅੱਖਾਂ ਦੀਆਂ ਪਲਕਾਂ ਵਿਛਾ ਕੇ ਉਹਨਾਂ ਦਾ ਇੰਤਜ਼ਾਰ ਕਰਾਂਗੇ। ਸੋ ਸਾਰੀਆਂ ਸੰਗਤਾਂ ਅੱਗੇ ਬੇਨਤੀ ਹੈ ਕਿ ਨਗਰ ਕੰਦੋਲਾ ਦੇ ਵਿੱਚ ਬਾਈ ਜੂਨ ਦਿਨ ਐਤਵਾਰ ਨੂੰ ਪਹੁੰਚ ਕਰਕੇ ਕਰੜਾ ਜਠੇਰਿਆਂ ਵਡੇਰਿਆਂ ਦੀ ਸੰਗਤ ਦੇ ਵਿੱਚ ਵਾਧਾ ਕਰੋ। ਜੈਕਾਰਾ ਜਠੇਰਿਆਂ ਵਡੇਰਿਆਂ ਦਾ।
ਬੋਲ ਸਾਚੇ ਦਰਬਾਰ ਕੀ ਜੈ।